ਲੋ ਜੀ ਮਿੱਤਰੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਅੱਜ ਦਾ ਬਲੌਗ ਹੁੰਦਾ ਆਪਣਾ ਸਟਾਰਟ। ਆਪਾਂ ਆਏ ਹੋਏ ਆ ਆਪਣੇ ਯਾਰ ਦੋਸਤਾਂ ਦੇ ਵਿਆਹ ਤੇ, ਜਿਹਦਾ ਨਾਮ ਹੈਗਾ ਬਿੱਲੂ।
ਬਿੱਲੂ ਬੱਕਰਾ
ਸੌਰੀ ਜੀ, ਨਾਮ ਗਲਤ ਬੋਲ ਹੋ ਗਿਆ, ਨਾਮ ਹੈਗਾ ਜੀ ਬਿੱਟੂ। ਉਹਦਾ ਵਿਆਹ ਹੈ ਜੀ ਅੱਜ। ਦਿਨ ਹੈਗਾ ਅੱਜ ਆਪਣਾ ਐਤਵਾਰ ਦਾ ਜੀ, ਤਰੀਕ ਹੋ ਗਈ ਅੱਜ ਨੌ। ਤੇ ਆਪਾਂ ਗੱਡੀ 'ਚ ਬੈਠੇ ਆ। ਗੱਡੀ ਗੱਡੀ ਆਪਣੀ ਆਪਾਂ ਦਿੱਤੀ ਵੀ ਸ਼ਿੰਗਾਰ ਜੀ। ਲੋ ਜੀ, ਤੇ ਉਹ ਗਏ ਹਲੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ। ਇਹ ਇਹਨਾਂ ਦੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਉਹ ਉੱਥੇ ਮੱਥਾ ਟੇਕ ਕੇ ਆਉ। ਤੇ ਆਪਾਂ ਵਿਆਹ 'ਚ ਆਏ ਵੇ ਪੌਂਟਾ ਸਾਹਿਬ, ਠੀਕ ਹੈ ਜੀ। ਤੇ ਪੌਂਟਾ ਸਾਹਿਬ ਵਿਆਹ ਖਾ ਖੂ ਕੇ ਫਿਰ ਆਪਾਂ ਜਾਵਾਂਗੇ ਘਰ। ਹਲੇ ਤਾਂ ਅੱਜ ਤਾਂ ਵਿਆਹ ਹੈ ਜੀ, ਕੱਲ ਨੂੰ ਇਹਨਾਂ ਦੀ ਚਾਲੂ ਹੋਣੀ ਆ ਪਾਰਟੀ ਹੈ ਨਾ, Night party.
ਪਾਰਟੀ ਹੈ, ਨਾਈਟ ਪਾਰਟੀ।
ਮੁੰਡੇ ਦੇਖੋ ਤੁਸੀਂ, ਟੋਰਾ ਟੋਰਾ ਐਨ ਫੁੱਲ ਕੱਢੀਆਂ ਵੀ ਇਹਨਾਂ ਨੇ।
ਹੂੰ
ਲਓ ਜੀ, ਟੋਰ ਹੈ ਜੀ ਪੂਰੀ। ਹਾਂ, ਮੁੰਡੇ ਦੇ ਦਾਦਾ ਸਾਹਿਬ, ਤੇ ਤੋਰ ਤੇ ਅੰਦਾਜ਼ਾ ਲਾ ਸਕਦੇ ਹੋ ਇਹ ਮੁੰਡੇ ਦੇ ਦਾਦਾ ਜੀ ਹੋਣੇ ਜੀ।
ਆਕੜ ਕੇ ਜਾਂਦੇ ਹੋਏ
ਤੇ ਇਹ ਮੁੰਡੇ ਦਾ ਭਾਈ ਹੈ ਜੀ, ਆ ਜਿਹੜੇ ਫੁੱਲਾਂ ਜਿਹੇ ਨਾਲ ਪੰਗੇ ਲੈਂਦਾ ਫਿਰਦਾ ਜੀ।
ਜਿਹੜਾ
ਓ ਵੀਰੇ, ਇਹਨੂੰ ਕਿੱਥੇ ਸੌ ਮਾਰੀ ਹੁਣ ਯਾਰ ਇਹਨੂੰ ਵੀਰੇ। ਲੋ ਜੀ, ਹੋਰ ਨੂੰ ਹੋਰ ਮਾਰ ਕੇ ਇਹਨੂੰ ਸੱਦਿਆ।
ਉੱਥੇ ਖੜ ਪਿਆ ਜੋ ਬਲੋਕ ਬਣ ਰਿਹਾ ਤੇਰਾ।
ਕਿਆ ਫਾਇਦਾ ਵੀਰੇ, ਤੁਸੀਂ ਫੁੱਲ ਤੋੜਨੇ ਆ ਗੱਡੀ ਦੇ?
ਮੈਂ ਦੇਖ ਪੁੱਠੇ ਕੰਮ ਕਰ ਰਹੇ ਦੇਖ।
ਨਹੀਂ, ਤੁਸੀਂ ਫੁੱਲ ਤੋੜਨੇ ਭਾਈ ਹੁਣ ਗੱਡੀ ਦੇ। ਨਹੀਂ, ਪੁੱਠੇ ਕੰਮ ਕਾਹਦੇ, ਤੁਸੀਂ ਫੁੱਲ ਤੋੜਨੇ ਯਾਰ ਗੱਡੀ ਦੇ। ਲੋ ਜੀ, ਆਰੇ ਪੱਪੜ ਪੱਪੜ ਪੈ ਪੈ, ਪੱਪੜ ਪੱਪੜ ਪੈ ਪੈ। ਥੱਲੇ ਕਰੀ, ਮੁੜ ਜਾ ਵਕਤਾ ਹਾਲ ਸੋਚ ਲੈ। ਪੱਪੜ ਪੱਪੜ ਪੈ ਚੜਾ ਦੇ ਇੱਕ ਪਰ ਲੈ ਜਾ, ਲੈ ਜਾ, ਕੱਢ ਦੇ। ਹਾਂ, ਆ ਚੱਲੀ ਦੁੱਲੇ, ਇਹਨੂੰ ਬਥੇਰਾ ਸਮਝਾ ਲਿਆ। ਕਹਿੰਦਾ ਹਾਂ ਵੀ ਕੁੜੀਓ, ਤਿਆਰੀ ਹੈ ਵਿਆਹ ਦੀ?
ਹਾਂਜੀ।
ਚਾਅ ਹੈ ਪੂਰਾ ਵਿਆਹ ਦਾ?
ਹੋਰ ਕਿਆ।
ਹਾਂਜੀ, ਤੁਸੀਂ ਆ ਬੰਦੇ ਨੂੰ ਤਾਂ ਜਿਵੇਂ ਕਿ ਪਛਾਣ ਹੀ ਲਿਆ ਹੋਣਾ, ਪਿਛਲੇ ਬਲੌਗ 'ਚ ਵੀ ਤੁਸੀਂ ਇਸ ਬਾਈ ਦੇ ਸਾਡੇ ਦੇ ਦਰਸ਼ਨ ਕਰੇ ਸੀਗੇ।
ਪਿਛਲੇ ਵਲੌਗ 'ਚ ਵੀ ਮਿਲੇ ਸੀ ਆਪਾਂ ਜਦੋਂ ਮਾਮੇ ਨੂੰ ਦਿੱਲੀ ਲੈਣ ਗਏ ਸੀਗੇ।
ਹਾਂਜੀ, ਤੇ ਬਾਈ ਨੂੰ ਉਸ ਟਾਈਮ ਬਹੁਤ ਦਿੱਕਤ ਆਉਣ ਲੱਗੀ ਵੀ ਸੀ ਨੱਕ ਦੀ, ਜੋ ਕਿ ਹੁਣ ਸਹੀ ਹੋ ਚੁੱਕੀ ਆ ਤੇ ਹੁਣ ਫਿਰ ਵੀ ਫਰਕ ਆ ਜੀ।
ਨੱਕ ਦੀ ਹੱਡੀ ਵੱਧ ਗਈ ਹੁਣ ਠੀਕ ਹੈ, ਹੁਣ ਓਕੇ ਹੋ ਗਈ।
ਤੁਹਾਡੀਆਂ ਦੁਆਵਾਂ ਨਾਲ ਸਦਕਾ, ਤੁਹਾਡੀਆਂ ਅਰਦਾਸਾਂ ਦਾ, ਤੁਸੀਂ ਜਿਹੜੀਆਂ ਸੁੱਖਾਂ ਸੁੱਖੀਆਂ ਇਹਨਾਂ ਵਾਸਤੇ ਜੀ, ਉਹਨਾਂ ਬਦੌਲਤ ਬਾਰਕੋਡ ਉਹ ਕਰਤੀ ਗਰੀਬਾਂ ਵਾਲੀ ਹਰਕਤ ਯਾਰ ਇਹਨੇ, ਉਹ ਸੂ ਕਰਤੀ ਗਰੀਬੀ ਦਾ ਅੱਬਾ ਦਿਖਾਤਾ।
ਬਾਰਕੋਡ ਦੇ ਦਈਏ, ਬਾਰਕੋਡ ਦੇ ਦਈਏ ਬਾਈ। ਦੁਆ
ਹੋਰ ਕਿਆ ਹੋਰ ਤੀ ਹੋਰ ਤੀ ਬਸ।
ਵੀਰੇ ਆਪਣਾ ਨਹੀਂ ਹੈ ਗਰੀਬੀ ਗਰੂਬੀ ਦਾ ਅੱਬਾ ਪੋਰਤੀ। ਚਲੋ ਚੱਲੀਏ ਯਾਰ ਆਪਾਂ ਤੋਂ ਛੱਡ ਗੱਡੀ ਤੋਰੋ।
ਭੋਰੀ ਚਲੋ, ਉਹਦਾ ਕਿਹੜਾ ਬਿੱਲ ਆਂਦਾ।
Your control. Tap the banner to learn more.
ਚੱਲ ਚੱਲ ਚੱਲ, ਤੂੰ ਕੱਢ ਦੇਣੀਆਂ ਨਾਲ।
ਕੱਢ ਦੇ ਹੁਣ ਬਾਹਰ ਜਾਂਦੇ। ਆ ਜਾਂਦੀ ਸਾਹਮਣੇ ਦੁੱਲੇ ਰਾਜਾ ਦੀ ਗੱਡੀ ਜੀ। ਗੁਰਦੁਆਰਾ ਜੀ ਪੌਂਟਾ ਸਾਹਿਬ ਹੋ ਗਈ ਐਂਟਰੀ ਜੀ। ਉਤਰੀ। ਆ ਜੀ ਗੁਰਦੁਆਰਾ ਪੌਂਟਾ ਸਾਹਿਬ ਦੇ ਪਿੱਛੇ ਵਾਲਾ ਦ੍ਰਿਸ਼। ਖਿਚਾ ਲਾ ਖਿਚਾ ਲਾ ਫੋਟੋਆਂ ਖਿਚਾ ਲਾ।
ਮੈਂ ਮੇਰੀ ਟੈਟ। ਹਾਂਜੀ, ਅਕਾਲ।
ਕਾਲ ਤਾਂ ਕਾਲ ਉਰੇ ਹੋਣੀ ਆ ਨਾ ਮੈਂ ਸੀਸ ਮਹਿਲ।
ਹੂੰ
ਚਲਿਏ ਆਪਾਂ ਅੰਦਰ ਬੈਠੀਏ।
ਪੌਂਟਾ ਸਾਹਿਬ ਗੁਰਦੁਆਰਾ ਆ, ਪੌਂਟਾ ਸਾਹਿਬ ਦਾ ਗੁਰਦੁਆਰਾ ਉਹ ਮੇਨ ਇੱਧਰ ਆ, ਹੁਣ ਦੇਖਿਆ।
ਹਾਂ ਮੈਂ ਦੇਖਿਆ ਵਾ। ਹਾਂ ਮੈਂ ਆਇਆ, ਆਪਾਂ ਹੇਮਕੁੰਟ ਸਾਹਿਬ ਨੂੰ ਜਾਂਦੇ ਉਰੀ ਤਾਂ ਰੁਕੇ ਤੇ।
ਚੱਲ ਫਿਰ ਚੱਲੀਏ ਚੱਲੀਏ। ਚੱਲੇ ਤਾਂ ਨੀ ਜਾਣਾ ਆਪਾਂ ਉਧਰ ਜਾਣਾ ਮੈਂ ਯਮੁਨਾ ਜਾਣਾ।
ਚੱਲ ਆਇਆ ਤੇ ਇਹ ਵੀ ਤੈਂ ਦੇਖ ਲਿਆ, ਤੈਨੂੰ ਪਤਾ ਨਾ ਹੋਵੇ ਦੱਸ ਦਵਾਂ ਮੈਂ ਕਿਹਾ। ਤੂੰ ਕਾਹਦੇ ਵਾਸਤੇ ਆਇਆ ਉਰੇ?
ਮੈਂ ਰਹਿੰਦਾ ਹੀ ਇੱਥੇ।
ਜੇ ਨਾ ਟੱਕਰਿਆ ਨਾ ਸਾਨੂੰ ਕਿਤੇ ਐਂ ਦੇਖ ਲਈ ਫਿਰ।
ਮੈਂ ਇੱਥੇ ਟੱਕਰੂੰਗਾ, ਟੈਨਸ਼ਨ ਨਾ ਲਈ।
ਚੱਲ ਚੱਲੀਏ ਅੰਦਰ ਨੂੰ ਆਪਾਂ, ਆ ਜਾ।
ਕੰਮ ਕੀਤਾ ਲੋੜੀਐ ਕੰਮ, ਸੋ ਹਰ ਪੈ ਆਖੀਐ, ਸੋ ਹਰ ਪੈ ਆਖੀਐ। ਕੀਤਾ ਗੁਰ ਗੁਰ ਪੂਰਾ ਰਾਗੋ ਸਭ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਆ ਮੁੰਡਾ ਬੈਠਾ, ਆਪਾਂ ਬਹਿ ਗਏ ਨਾਲ ਮੁੰਡੇ ਦੇ ਆ ਕੇ। ਖਾਣ ਪੀਣ ਦੀ ਵਧੀਆ ਸੇਵਾ ਹੋ ਜਾਂਦੀ ਮੁੰਡੇ ਨਾਲ ਬਹਿ ਕੇ, ਹੋਰ ਖਾਧੀ ਕੜੀ ਹਨਾ, ਖਾਣ ਪੀਣ ਨੂੰ ਵਧੀਆ ਆਈ ਜਾਂਦਾ ਸਮਾਨ ਹੋਇਆ ਮੁੰਡੇ ਨਾਲ ਬਹਿ ਕੇ ਆਹ ਫਾਇਦਾ ਹੁੰਦਾ।
ਖੜ ਜਾ, ਮੈਂ ਹੁੰਦਾ ਖੜਾ ਯਾਰ।
ਦੇਖਿਓ ਹੁਣ ਪਕੌੜੇ ਪਕੌੜੇ ਆਪਣੇ ਆਪ ਆਈ ਜਾਣੇ ਉਰੇ, ਆਪਾਂ ਖਾਵਾਂਗੇ ਤੇ ਐਸ਼ ਕਰਾਂਗੇ।
ਅਜੇ ਵੀ ਮੈਨੂੰ ਐਂ ਕਰਕੇ ਬਹਿਣਾ ਪੈਣਾ।
ਵੀਰੇ। ਓਹੋ, ਹੋਰ ਹੋ ਗਿਆ ਇੱਧਰ ਨੂੰ, ਮੈਂ ਤਾਂ ਕਰੀਬ ਆ ਗਿਆ। ਵੀਰੇ, ਕਿੱਦਾਂ ਦਾ ਫੀਲ ਆ ਰਿਹਾ ਤੁਹਾਨੂੰ ਵਿਆਹ ਕਰਾ ਕੇ? ਓਏ, ਕਿੱਦਾਂ ਦਾ ਫੀਲ ਆ ਰਿਹਾ ਤੈਨੂੰ ਵਿਆਹ ਕਰਾ ਕੇ?
ਕਰਤਾ ਕੰਮ।
ਹਲਕਾ ਹਲਕਾ ਜਿਹਾ ਲੱਗ ਰਿਹਾ।
ਹਜੇ ਕੁਝ ਪਤਾ ਨਹੀਂ ਲੱਗ ਰਿਹਾ।
ਚੱਲ ਇੱਕੇ ਪੱਟ ਲਾਵਾਂ ਹੋਣ ਤੇ ਬਾਅਦ ਹੁਣ ਚੱਲਦੀ ਹੋਈ ਆ ਪਾਰਟੀ। ਆਪ ਖਾ ਪੀ ਕੇ ਬੈਠੇ ਰਿਸ਼ਤੇਦਾਰ ਆਪਣੇ। ਵੀਰੇ, ਸਟੈਪ ਕਰੋ, ਸਟੈਪ ਸਟੈਪ।
ਮੈਨੂੰ ਸਹੁੰ ਐ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾ ਲਿਖ ਲਈ ਮੋੜੀਆਂ, ਰੱਬ ਨੇ ਮਿਲਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ।
ਦੋ ਵਿਆਹ ਚੱਲ ਰਿਹਾ ਤਦ ਵੀ ਮੁੰਡੇ ਨਾਲ, ਤੇ ਹੁਣ ਵਿਆਹ ਖਤਮ ਹੋਣ ਲੱਗਿਆ ਤਦ ਵੀ ਅਸੀਂ ਮੁੰਡੇ ਨਾਲ ਐਂਡ ਮੈਂ ਰੋਟੀ ਖਾਣ ਵਾਸਤੇ ਬਹਿ ਗਏ ਵੇ ਆ। ਹਾਲੇ ਫਿਲਹਾਲ ਥਾਲੀਆਂ ਪਈਆਂ, ਰੋਟੀ ਲੱਗੀ ਹੈ ਥੋੜੀ ਦੇਰ ਤੱਕ। ਨੱਚ ਟੱਪ ਕੇ ਆਵਾਜ਼ ਬੈਠੀ ਵੀ ਹੈ ਜੀ। ਗਾਣੇ ਹੁਣ ਮਿੱਠੀ ਜਿਹੀ ਆਵਾਜ਼ ਮੈਂ ਚਲਾਈ ਵੀ ਇਹਨਾਂ ਨੇ। ਆਪਾਂ ਬੈਠੇ ਰੋਟੀ ਖਾਣ ਵਾਸਤੇ, ਬਾਕੀ ਆਣ ਲੱਗੀ ਹੈ ਜੀ ਰੋਟੀ। ਫੋਨ ਕਰਿਆ ਜੀ ਇੱਕ ਮਿੰਟ ਮੁੰਡੇ ਨੂੰ ਬੁਲਾਉਣ ਵਾਸਤੇ।
ਕਿਆ ਕਰਦਾ ਕਿੰਨਾ ਟਾਈਮ ਲੱਗੂਗਾ? ਅੱਜ ਰੋਟੀ ਖਾਣੀ ਆ, ਰੋਟੀ ਲੱਗੀ
ਭੁੱਖ ਲੱਗੀ ਵੀ ਗਏ,
ਉਹ ਸਾਲਿਆ ਟੇਬਲ 'ਤੇ ਬੈਠੇ ਅਸਾਂ ਤਾਂ ਕਿੱਥਾ ਆ। ਮੈਂ ਪੁੱਛ ਰਿਹਾ, ਉਹ ਬੁੜਾ ਫੋਨ ਪਾਈ ਜਾਂਦਾ, ਕਹਿੰਦਾ ਜਾ ਬੁਲਾ ਕੇ ਲਿਆ, ਬੁਲਾ ਕੇ ਲਿਆ। ਮੈਂ ਕਿਹਾ ਹੁਣ ਆਂਦਾ ਆ, ਸਾਫ ਕਰ ਲਾ ਮੂੰਹ।
ਵੀ ਆ ਤੇਰੇ ਇਹ ਇਹ ਲੈ ਲੈ ਤੇਰੇ ਕਾਲ
ਬਣ ਗਿਆ ਬਲੌਗ ਅੱਜ, ਅੱਜ ਸੰਪੂਰਨ ਹੋਇਆ ਬਲੌਗ।
ਹੋ ਜੀ। ਰੋਟੀ ਪਾਣੀ ਛਕ ਕੇ। ਇਹ ਵੀ ਵੀਰੇ ਖਾ ਲਈ ਰੋਟੀ?
ਹਾਲੇ ਕਿੱਥੇ ਆ, ਤਾਂ ਚੱਲਦਾ ਪ੍ਰੋਸੈਸ।
ਓ ਮਾਈ ਗੋਡ, ਨਹੀਂ ਕਿੱਥੇ ਦੋ ਪਲੇਟਾਂ ਥੱਲੇ ਖੜਨਾ।
ਇਹ ਹਲੇ ਟੇਸਟ ਕਰ ਰਿਹਾ, ਮੈਂ ਟੇਸਟ ਹੀ ਕਰ ਰਿਹਾ ਹਲੇ। ਹਲੇ ਆਇਆ ਨਾ, ਮੈਂ ਹੁਣੇ ਆਇਆ।
ਹਾਂ, ਆ ਗਿਆ, ਟੇਸਟ ਕਰਦਾ, ਹਲ ਫੜ ਲਿਆ। ਦੇਖੀ ਹੁਣ ਤਾਂ ਬਲੌਗ ਪੈ ਗਿਆ ਲੈ ਤੇਰਾ। ਤੂੰ ਬਿੱਟੂ, ਓ ਬਿੱਟੂ
ਕਿਆ ਬਾਤ ਆ, ਕੌਣ ਆ ਇਹ? ਤੇਰੀ ਭੈਣ ਨੂੰ ਆ ਲੱਗ ਜਾਣੀ।
ਵੀਰ ਜੀ, ਤੂੰ ਨਾ ਚਲਾਈ ਗੱਡੀ,
ਕੌਣ?
ਤੈਨੂੰ ਦਿਖਦਾ ਨਹੀਂ ਹੈਗਾ?
ਹੋਰ ਕਿ ਹੋਰ ਨੂੰ ਚਲਾਣ ਦੇ ਦੀ ਗੱਡੀ, ਤੂੰ ਨਾ ਚਲਾਈ, ਉਹਨੂੰ ਨਾ ਚਲਾਣ ਦੀ ਗੱਡੀ।
ਹੈਲੋ,
ਚੱਲ ਚੱਲੀਏ ਵੀਰੇ, ਅਸੀਂ ਜਾ ਜਾਂਦੇ। ਕੰਮ ਕਿਹੜਾ ਹੈ?
ਦੇਖ ਰਹੋ ਜੀ ਸਟੋਰੀ।
ਬੰਦ ਰੱਖ ਦੇ, ਹੋਰ ਰੱਖ ਦੇ।
ਹਾਂਜੀ।
ਰੱਖ ਦੇ, ਇੱਥੇ ਰੱਖ ਦੇ। ਕਿੰਨੇ ਰੱਖਾ ਉੱਥੇ? ਇੱਕ ਰੱਖ ਦੇ ਹੋਰ।
ਜਦੋਂ ਵੀ ਲਾਇਆ ਐਂਡ ਲਾਇਆ। ਚਲੋ ਚੱਲੀਏ।
ਚੱਲ ਇੱਥੇ ਰੱਖਦਾ, ਇੱਕ ਰੱਖਤਾ ਬਾਬਾ, ਹੋ ਗਏ ਬਸ।
अभी बहुत है भैया, ठीक है, हजार हो गया, आपकी पेटी का जुगाड़ हो गया।
ਦੋ ਰੱਖ ਦੇ, ਚਾਰ ਰੱਖ ਦੇ, ਫਿਰ ਵੀ ਕਹਿੰਦਾ ਕੰਮ ਆ।
भैया।
ਮੈਂ ਤਾਂ ਕਹੀ ਜਾਣਾ ਕੰਮ ਆ, ਕੰਮ।
ओ भैया।
ਤੁਹਾਡੀ ਪੇਟੀ ਦਾ ਜੁਗਾੜ ਹੋ ਗਿਆ।
आपकी पेटी का जुगाड़ हो गया ये, ठीक है, हजार रुपया हो गया, आपकी पेटी का जुगाड़ हो गया। देसी की पेटी आएगी, वो ललकारे बजेंगे, ठीक है। हजार रुपया हो गया, बहुत है। पानी दे दे, आ लो जी पानी, लो जी पानी ਚੱਕ।
ਮਾਸੜ ਕਹਿੰਦਾ।
ਉਹ ਮਿਊਟ ਕਰ ਦੇ ਆਪਣਾ ਹੀ ਤਾਂ ਤੂੰ ਤਾਂ।
ਇਹ ਭੰਨ ਡੋਲੀ ਪਾਣੀ।
ਨਹੀਂ ਜੀ ਨਹੀਂ, ਠੀਕ ਹੈ ਨਾ ਵੀ ਓਕੇ ਐਂ ਕਰਦੇ, ਇੱਕ ਵਾਰੀ ਆਏ ਓਕੇ ਕਰਦੇ। ਹਾਂ ਬਸ, ਹਾਂ ਬਸ, ਸਿਰ ਵੀ ਹਿਲਾਤਾ ਹੀ ਬਹੁਤ ਆ ਬਸ। ਲੋ ਜੀ, ਵਿਦਾਇਗੀ ਦਾ ਸਮਾਂ, ਮੁੰਡਾ ਸਾਡਾ ਭਾਬੀ ਨੂੰ ਲੈ ਕੇ ਜਾਣ ਲਈ ਤਿਆਰ, ਚੱਕ ਲੋ। ਗੱਡੀ ਦਾ ਡਰਾਈਵਰ ਵੀ ਤਿਆਰ, ਬਾਈ ਮੇਰੀਆਂ ਗੱਲਾਂ ਸੁਣਦੇ ਹੋਏ। ਵਿਦਾਇਗੀ ਦੀ ਸ਼ੁਰੂਆਤ। ਕਿਆ ਚੀਜ਼ ਕਿਆ ਹੈ ਇਹ? ਨਾਲ ਕੱਢਣਾ ਬਾਹਰ ਨਿਕਲੂਗੇ। ਫਾਦਰ ਸਾਹਿਬ ਕੁੜੀ ਦੇ ਉਹ ਪੱਲੇ ਦਾ ਧਿਆਨ ਰੱਖ ਮਾੜਾ ਜਿਹਾ, ਠੀਕ ਆ? ਆਪ ਫੜਾਈ ਚੱਲ, ਮੈਂ ਆਪਣੇ ਇਹਨੂੰ ਆਪ ਫੜਾਉਂਦਾ ਹੁੰਦਾ ਤਾਂ ਫੜ ਲਾ ਭਾਈ, ਦੇਖੀ ਆਣ ਛੱਡ ਦੇ। ਰੋਂਦੇ ਰੋਂਦੇ ਪਤਾ ਨਹੀਂ ਲੱਗਦਾ ਹੈਗਾ।
ਕੜੇ ਚ ਨੂੰ ਘੁਮਾਇਆ ਵਾ, ਕੜੇ ਚ।
ਓਕੇ, ਠੀਕ ਆ।
ਓਏ ਬਾਈ, ਨਾਲ ਲਿਓ ਬਾਈ, ਨਾਲ ਨਾਲ ਲਾਇਓ, ਨਾਲ ਨਾਲ ਲਾਇਓ।
ਚਲੋ ਜੀ। ਟਿੱਚਰਾਂ ਕਰਨੇ ਨੂੰ ਰੱਖੇ, ਟਿੱਚਰਾਂ ਕਰਨੇ ਨੂੰ। ਮੈਨ ਬਾਈ ਹੋਣੀ ਕਰਦੇ ਹੋਏ। ਬਾਬਲ ਤੇਰੀਆਂ ਗਲੀਆਂ ਇੱਥੇ ਹੀ ਰਹਿ ਜਾਣੀਆਂ।
ਬਾਂਡਾ ਕਰਕੇ ਮੁੰਡੇ ਦੇ ਡੈਡੀ ਦੇਖੀਏ ਹੁਣ। ਇਹ ਵੀ ਰੋ ਪਿਆ, ਮੈਂ ਰੋ ਪਿਆ ਲੈ ਵੀ ਬੰਦਾ ਵੀ ਸਾਡਾ। ਬਹੁਤ ਇਮੋਸ਼ਨਲ ਮੂਵਮੈਂਟ ਕੁੜੀਆਂ ਵਾਸਤੇ।
ਆਜੋ ਜੀ, ਆਜੋ ਆਜੋ।
ਆ ਜਾ ਆ ਜਾ, ਓਏ ਭੱਜ ਲੋ ਭੱਜ ਲੋ। ਲੋ ਜੀ, ਮੁੰਡਾ ਸਾਡਾ ਜੰਗ ਦਾ ਮੈਦਾਨ ਜਿੱਤ ਕੇ ਸੋਹਣਾ ਸਾਹ ਪਾਇਆ ਵਾ ਬਾਈ ਨੇ। ਇਹਨਾਂ ਨੇ ਨਜ਼ਾਰਾ ਸੋਹਣਾ ਬੰਨਿਆ ਵਾ। ਸਾਡੀ ਕਿਹੜੀ ਬਲੌਗ ਦੀ ਆਵਾਜ਼ ਸਵਾਦ ਨਹੀਂ, ਇਹੀ ਨਹੀਂ ਸੁਣਦੀ ਤੇ ਮੈਨੂੰ ਆਪਣੀ ਨਹੀਂ ਸੁਣਦੀ ਪਈ। ਹਾਂ, ਹੱਸ ਪਿਆ ਇਹਨੂੰ, ਭੋਰਾ ਐ ਨਹੀਂ, ਹੁਣ ਮੂੰਹ ਜਿਹਾ ਲਕੋਈ ਜਾਂਦਾ। ਤੈਨੂੰ ਜ਼ਿਆਦਾ ਕਾਹਲੀ ਲੱਗੀ ਲਾਡੀ ਨੂੰ। ਓ ਹੋ ਹੋ, ਭਾਬੀ ਦੇ ਨੱਕ ਦਾ ਕੋਕਾ ਹਿੱਲ ਗਿਆ, ਸੈੱਟ ਕਰੋਗੇ ਹੁਣ। ਓਹੋ, ਸੈਟਿੰਗ ਕਰਨ ਤੇ ਦੋ ਤਿੰਨ ਬੰਦਿਆਂ ਦਾ ਜ਼ੋਰ ਲੱਗਿਆ। ਲੋ ਜੀ, ਭਾਬੀ ਸਾਡੀ ਹੌਸਲਾ ਜਿਹਾ ਕਰਕੇ ਗੱਡੀ 'ਚ ਬੈਠਣ ਲੱਗੀ।
ਅੱਗੇ ਨਾਕਾ ਭੈਣਾਂ ਦਾ। ਆਏ ਮੁੰਡਾ ਤੰਗ ਕਰਦਾ ਆ।
ਸਾਰੇ ਕੱਲ ਲਿਆਵਾਂਗੇ ਹੋਰ ਤੱਕ ਕੇ।
ਸਾਰੇ ਲਾ ਦੇ।
ਨਾ ਨਾ, ਇੱਕ ਸਿੰਗਲ ਵਾਲਾ ਗੋਲਾ ਕੱਢਿਆ ਮੋਟਾ। ਉਹ ਮੇਰੀ ਜਾਨ। ਮਾਤਾ, ਇਹ ਮਾਤਾ।
ਹੁਣ ਬਾਰੀ ਸਾਡੀ ਨਾਨੀ ਦੀ।
ਮਾਤਾ,
ਫੜ ਜਾਓ।
ਮਾਤਾ, ਹਾਂ ਮਾਤਾ ਦੀ ਖੁਸ਼ੀ।
ਦੰਦ ਨਾ ਤੋੜਦੀ, ਡੁਪਲੀਕੇਟ ਲਵਾਏ ਹੋਏ ਪਹਿਲਾਂ ਹੀ। ਪਹਿਲੇ ਡੁਪਲੀਕੇਟ ਲਵਾਏ ਤੇ ਬਾਹਰ ਆ ਜਵੇ।
ਪੈਰ ਰੱਖ ਦੇਣਾ ਸੀ। ਓਏ ਉਹ ਚੱਕ ਲਓ।
ਜਿਹੜਾ ਗੱਡੀ ਰਕਾਈ ਦੇ ਚੱਕਰ ਆਇਆ ਰਵੇ, ਤੁਹਾਡੀ ਸਾਲੀ ਦੇ ਦੰਦ ਕੋਲੇ 'ਚ ਰਹਿ ਜਵੇ।
ਕਿੰਨੇ ਮੋਟਾ ਇੱਧਰ ਕਿੰਦਰ ਕਿੰਨੇ ਲਏ ਉਹ ਮੋਟੇ? ਕਿੰਨੇ ਲਏ?
ਹਾਂ, ਉਹ ਬੁੜਾ ਸਾਰਾ ਪਿੱਟਣ ਲੱਗ ਗਿਆ।
ਕਿੰਨੇ ਲਏ? ਕਿੰਨੇ
ਇਕਤਾਲੀ ਸੌ ਦਿੱਤੇ।
ਹੈ?
ਇਕਤਾਲੀ ਸੌ।
ਅੜਤਾਲੀ ਸੌ।
ਇਕਤਾਲੀ।
ਅੜਤਾਲੀ।
ਚਾਰ ਹਜ਼ਾਰ, ਚਾਰ ਹਜ਼ਾਰ ਹੀ
ਚੱਲ ਕੋਈ ਨੀ, ਹੋਰ ਪੈਸੇ ਪਾ ਕੇ ਪਟਾਕੇ ਲਿਆਵਾਂਗੇ ਕੱਲ ਨੂੰ।
ਲੋੜਾ।
ਹਾਂ।
ਉਹ ਮੰਗਣ ਲੱਗ ਗਿਆ।
ਕੌਣ?
ਉਹ ਵੀ।
ਕਿਆ ਕਹਿੰਦਾ?
ਜੀ ਘਰ ਦੇ ਅੰਦਰ ਮੁੰਡਾ ਕੁੜੀ ਦੀ ਐਂਟਰੀ ਕਰਤੀ ਵੀ ਹੈ ਜੀ। ਸੋ ਇੱਥੇ ਹੁੰਦੀ ਆਪਣੇ ਬਲੌਗ ਦੀ ਸਮਾਪਤੀ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਾਏ ਬਾਏ,
ਬਾਹਰ ਹੈ ਉਹ।
ਸਤਿ ਸ੍ਰੀ ਅਕਾਲ।